ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਦੀ ਅਗਵਾਈ ਵਿੱਚ ਖੰਨਾ ਪੁਲਿਸ ਨੇ ਬਹੁਤ ਸ਼ਾਨਦਾਰ ਕੋਸ਼ਿਸ਼ ਕਰਦਿਆਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿੱਥੇ ਲੋਕਾਂ ਨੂੰ ਨਸ਼ੇ ਦੇ ਖਿਲਾਫ ਜਾਗਰੂਕ ਕਰ ਸਰਪੰਚਾਂ ਪੰਚਾਂ ਦੀਆਂ ਮੀਟਿੰਗਾਂ ਕਰ ਉਹਨਾਂ ਦਾ ਸਹਿਯੋਗ ਮਿਲ ਰਿਹਾ ਹੈ, ਉੱਥੇ ਇੱਕ ਸ਼ਾਨਦਾਰ ਕੋਸ਼ਿਸ਼ ਕਰਦੇ ਹੋਏ ਅੱਜ ਖੰਨਾ ਪੁਲਿਸ ਨੇ ਖੰਨਾ ਦੇ ਨਰੇਸ਼ ਚੰਦਰ ਸਟੇਡੀਅਮ ਵਿੱਚ ਲੜਕੇ ਤੇ ਲੜਕੀਆਂ ਦੀਆਂ ਟੀਮਾਂ ਦਾ ਫੁੱਟਬਾਲ ਮੈਚ ਕਰਵਾਇਆ। ਫੁੱਟਬਾਲ ਮੈਚ ਵਿੱਚ ਲੜਕੀਆਂ ਦੀਆਂ ਟੀਮ ਘੁੰਗਰਾਲੀ ਰਾਜਪੂਤ ਅਤੇ ਮੋਹਨਪੁਰ ਅਤੇ ਲੜਕਿਆਂ ਦੀਆਂ ਟੀਮ ਖੰਨਾ ਅਤੇ ਮੋਹਨਪੁਰ ਦੀਆਂ ਟੀਮਾਂ ਨੇ ਭਾਗ ਲਿਆ।
ਅੱਜ ਜੋ ਪੰਜਾਬ ਪੁਲਿਸ ਦਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅੰਡਰ ਹੀ ਅੱਜ ਅਸੀਂ ਫੁੱਟਬਾਲ ਟੂਰਨਾਮੈਂਟ ਰੱਖਿਆ ਸੀਗਾ ਖੰਨਾ ਵਿਖੇ, ਜਿਹਦੇ ਵਿੱਚ ਦੋ ਕੁੜੀਆਂ ਦੀ ਟੀਮ, ਇੱਕ ਘੁੰਗਰਾਲੀ ਖੁਰਦ ਤੇ ਇੱਕ ਘੁੰਗਰਾਲੀ ਰਾਜਪੂਤਾਨਾ ਤੇ ਦੂਜੀ ਮੈਨੂੰ ਮੋਹਨਪੁਰ ਦੀ ਟੀਮ ਸੀਗੀ ਤੇ ਮੁੰਡੇ ਦੀ ਖੰਨਾ ਦੀ ਤੇ ਇੱਕ ਮੋਹਨਪੁਰ ਦੀ ਟੀਮ ਸੀਗੀ ਤੇ ਚਾਰ ਟੀਮ ਸੀਗੀਆਂ। ਬੱਚਿਆਂ ਨੇ ਬਹੁਤ ਹੀ ਵਧੀਆ ਅੱਜ ਦੇ ਮੈਚਿਸ ਕੀਤੇ ਤੇ ਸਾਡਾ ਆ ਸਪੋਰਟਸ ਦਾ ਇਵੈਂਟ ਰੱਖਣ ਦਾ ਮੇਨ ਆਹੀ ਪਰਪਸ ਸੀਗਾ ਕਿ ਬੱਚਿਆਂ ਦੇ ਮੈਚਿਸ ਰਾਹੀਂ ਇੱਕ ਮੈਸੇਜ ਪਹੁੰਚਾ ਪਾਏ ਕਿ ਸਪੋਰਟਸ ਨੂੰ ਅਪਣਾਉਣ ਲੋਕੀ ਤੇ ਪੋਜ਼ਿਟਿਵ ਡਾਇਰੈਕਸ਼ਨ ਵੱਲ ਬੱਚਿਆਂ ਦਾ, ਸਪੈਸ਼ਲੀ ਯੂਥ ਦਾ ਧਿਆਨ ਉਸ ਵੱਲ ਦੇਣ, ਤਾਂ ਕਿ ਸਪੋਰਟਸ ਨੂੰ ਬੱਚੇ ਆਪਣਾ ਐਜ਼ ਅ ਕਰੀਅਰ ਵੀ ਚੁਣ ਸਕਣ ਤੇ ਨਾਲ ਨਾਲ ਸਪੋਰਟਸ ਅਗਰ ਉਹ ਚੁਣਨਗੇ as a way of life ਤੇ ਫਿਟ ਰਹਿਣਗੇ ਤੇ ਨੈਗੇਟਿਵ ਸਾਈਡ ਨਹੀਂ ਜਾਣਗੇ, ਡਰੱਗਸ ਸਪੈਸ਼ਲੀ ਉਸ ਵੱਲ ਬੱਚੇ ਨਹੀਂ ਜਾਣਗੇ। ਜਿਹੜਾ ਬੱਚਾ ਆਪਣੀ ਸਿਹਤ ਵੱਲ ਧਿਆਨ ਦਿੰਦਾ ਹੈ, ਉਹ ਬੱਚਾ ਮਾੜੀ ਚੀਜ਼, ਡਰੱਗ ਜੈਸੀ ਮਾੜੀ ਚੀਜ਼ ਨੂੰ ਨਹੀਂ ਅਪਣਾਉਂਦਾ। ਤੇ ਸਾਡਾ ਆਹੀ ਪਰਪਸ ਸੀਗਾ ਕਿ ਅਸੀਂ ਸਪੋਰਟਸ ਦਾ ਇੱਕ ਮੈਸੇਜ ਦੇਣਾ ਚਾਹੁੰਦੇ ਸੀਗੇ ਤੇ ਸਮਾਜ ਨੂੰ ਮੀਡੀਆ ਰਾਹੀਂ ਸਪੈਸ਼ਲੀ ਆਹ ਮੈਸੇਜ ਦੇਣਾ ਚਾਹੁੰਦੇ ਕਿ ਪੋਜ਼ਿਟਿਵ ਚੀਜ਼ ਜਿਵੇਂ ਕਿ ਸਪੋਰਟਸ ਹੁੰਦਾ ਜਾਂ ਐਜੂਕੇਸ਼ਨ, ਇਹਨਾਂ ਦੇ ਵੱਲ ਬੱਚਿਆਂ ਦਾ ਧਿਆਨ ਜ਼ਿਆਦਾ ਫੋਕਸ ਕਰਵਾਉਣ ਤਾਂ ਕਿ ਬੱਚੇ ਨੈਗੇਟਿਵ ਚੀਜ਼ ਵੱਲ ਨਾ ਜਾਣ। ਤੇ ਅੱਜ ਦਾ ਆਹੀ ਇੱਕ ਪਰਪਸ ਸੀਗਾ ਤੇ ਬਹੁਤ ਵਧੀਆ ਅੱਜ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਪੁਲਿਸ ਵੱਲੋਂ ਵੀ ਵੈਰੀ ਵੈਲ ਆਰਗੇਨਾਈਜ਼ਡ ਇਵੈਂਟ।
ਲਗਾਤਾਰ ਇਸ ਤਰ੍ਹਾਂ ਦੀ ਡਰਾਈਵ ਚੱਲਦੀ ਰਹੂਗੀ?
ਹਾਂਜੀ, ਅਸੀਂ ਬੀਚ ਬੀਚ ਮੇਂ ਕਰਦੇ ਰਹਿੰਦੇ। ਤੁਸੀਂ ਜਾਣਦੇ ਹੋ ਕਿ ਪੁਲਿਸ ਦਾ ਮੇਨ ਜੋ ਫੋਕਸ ਹੁੰਦਾ ਹੈ, ਕ੍ਰਾਈਮ ਪ੍ਰੀਵੈਂਸ਼ਨ ਤੇ ਕ੍ਰਾਈਮ ਡਿਟੈਕਸ਼ਨ ਹੁੰਦਾ ਹੈ। ਬਟ ਜਦੋਂ ਵੀ ਸਾਡਾ ਟਾਈਮ ਲੱਗਦਾ ਹੈ, ਕਿਉਂਕਿ ਅਸੀਂ ਕਮਿਊਨਿਟੀ ਓਰੀਐਂਟਡ ਤੇ ਕਮਿਊਨਿਟੀ ਪੁਲਿਸਿੰਗ ਵੱਲ ਵੀ ਜ਼ਿਆਦਾ ਧਿਆਨ ਦਿੰਦੇ, ਤੇ ਆ ਕਮਿਊਨਿਟੀ ਪੁਲਿਸਿੰਗ ਦਾ ਇੱਕ ਪਾਰਟ ਹੁੰਦਾ ਹੈਗਾ, ਕਮਿਊਨਿਟੀ ਅਸੀਂ ਨੂੰ ਇਨਵੋਲਵ ਕਰਦੇ ਹੋਏ ਇੱਦਾਂ ਦੇ ਇਵੈਂਟਸ ਕਰਦੇ ਤੇ ਅੱਗੇ ਵੀ ਅਸੀਂ ਟਰਾਈ ਕਰਾਂਗੇ ਕਿ ਇੱਦਾਂ ਦੇ ਹੋਰ ਪ੍ਰੋਗਰਾਮਸ ਚੱਲਦੇ ਰਹਿਣ ਤਾਂ ਕਿ ਲੋਕਾਂ ਨੂੰ ਪੋਜ਼ਿਟਿਵ ਵੇ ਦੇ ਨਾਲ ਅਸੀਂ ਇੰਗੇਜ ਕਰਕੇ ਰੱਖੀਏ, ਤਾਂ ਕਿ ਇੱਕ ਸਮਾਜ ਦੇ ਵਿੱਚ ਪੋਜ਼ਿਟਿਵ ਚੀਜ਼ ਹੀ ਚੱਲਦੀ ਰਹੇ। ਕ੍ਰਾਈਮ ਨੂੰ ਪ੍ਰੀਵੈਂਟ ਕਰਨ ਦਾ ਇੱਕ ਮੇਨ ਇੱਕ ਜ਼ਰੀਆ ਹੁੰਦਾ ਇੱਦਾਂ ਦੀ ਇਵੈਂਟਸ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਇਸ
ਮੈਸੇਜ ਜੀ ਆਹੀ ਹੈਗਾ ਕਿ ਬੱਚਿਆਂ ਦਾ ਧਿਆਨ, ਸਪੈਸ਼ਲੀ ਪੇਰੈਂਟਸ ਜੋ ਹੈ, ਉਹ ਬੱਚਿਆਂ ਨੂੰ ਸਪੋਰਟਸ ਦੇ ਪੋਜ਼ਿਟਿਵ ਚੀਜ਼ ਵੱਲ ਥੋੜਾ ਜਿਹਾ ਮੋਟੀਵੇਟ ਕਰਕੇ ਭੇਜਣ। ਸਪੋਰਟਸ ਔਰ ਐਜੂਕੇਸ਼ਨ ਹੀ ਇਦਾਂ ਦੀ ਚੀਜ਼ ਹੈ ਜੋ ਪੰਜਾਬ ਦਾ ਜਾਂ ਕਿਸੇ ਵੀ ਸੁਸਾਇਟੀ ਦਾ ਫਿਊਚਰ ਨੂੰ ਡਿਸਾਈਡ ਕਰ ਸਕਦੀ, ਪੋਜ਼ਿਟਿਵ ਵੇ ਦੇ ਨਾਲ ਉਸ ਚੀਜ਼ ਨੂੰ ਡਿਸਾਈਡ ਕਰ ਸਕਦੀ ਹੈ। ਤੇ ਬੱਚਿਆਂ ਦੇ ਲਈ ਵੀ ਆਹੀ ਮੈਸੇਜ ਹੈ ਕਿ ਸਪੋਰਟਸ ਨੂੰ ਅਪਣਾਉਣ ਤੇ ਸਪੋਰਟਸ ਨੂੰ ਆਪਣਾ ਪਾਰਟ ਆਫ ਲਾਈਫ ਹੀ ਬਣਾ ਲੈਣ ਜੀ।